ਕਿ ਆ ਬਦਲਾਵ ਦੇ ਚੱਕਰ 'ਚ ਉਹ ਨਿੱਕੂ ਜਿਹੇ ਦੇ ਵੱਸ ਕਿੱਥੋਂ ਪੈ ਗਏ ਦਿੱਲੀ ਦੇ। ਉਹਨੇ ਤੁਹਾਨੂੰ ਕਿਹੜਾ ਵਿਖਾਤਾ ਹੈਗਾ? ਦਿੱਲੀਓਂ ਕੇਜਰੀਵਾਲ ਸਾਹਿਬ ਆਇਆ ਜਿਹੜਾ 2 ਫੁੱਟ ਐ ਨੂੰ ਤੇ 4 ਫੁੱਟ ਐ ਨੂੰ, ਉਹਨੇ ਤੁਹਾਨੂੰ ਆ ਕੇ ਪਤਾ ਨਹੀਂ ਕਿਹੜਾ ਕੰਮ ਵਿਖਾਇਆ ਕਿ ਉਹਦੇ ਮਗਰ ਲੱਗ ਗਏ। ਚੰਗੇ ਭਲੇ ਬੰਦੇ ਹੋ, ਜਿਗਰੇ ਵਾਲੇ ਹੋ, ਹੌਸਲੇ ਵਾਲੇ ਹੋ, ਦਲੀਲ ਵਾਲੇ ਹੋ, ਮਗਰ ਪਤਾ ਨਹੀਂ ਕਿਹੜੀ ਗੱਲ ਤੇ ਫੈਸਲਾ ਕਰਤਾ, 92 ਸੀਟਾਂ ਜਿੱਤੇ ਹੋ। ਪਰ ਮੈਨੂੰ ਲੱਗਦਾ ਹੁਸ਼ਿਆਰਪੁਰ ਜ਼ਿਲ੍ਹੇ 'ਚ ਤਾਂ ਲਗਭਗ ਬਹੁ ਗਿਣਤੀ ਉਹਨਾਂ ਦੀ ਹੈ ਜਿੱਤ ਦੀ, ਇੱਕ ਤਰਫਾ ਹੀ ਜਿੱਤੇ ਆ। ਇਸ ਲਈ ਮੈਂ ਸਮਝਦਾ, ਮੇਰਾ ਤੁਹਾਨੂੰ ਸਵਾਲ ਹੀ ਆ ਕਿ ਭਾਈ ਇਹ ਜਿਹਾ ਕਿਹੜਾ ਤੁਹਾਡੇ ਤੇ ਜਾਦੂ ਕੀਤਾ ਜਿਹੜੇ 6.5 ਫੁੱਟ ਐ ਤੇ 5 ਫੁੱਟ ਐ ਵਾਲਿਆਂ ਤੇ ਵੀ ਅਸਰ ਹੋ ਗਿਆ। ਔਰ ਪੰਜਾਬ ਨੂੰ, ਔਰ ਬਦਲਾਅ ਵੇਖੋ ਆਇਆ ਕਿਹੜਾ, ਉਸ ਬਦਲਾਅ ਦੀ ਜਿੰਨੀ ਘੱਟ ਗੱਲ ਕਰੀਏ ਉਨੀ ਚੰਗੀ ਹੈ। ਅੱਜ ਪੰਜਾਬ ਦੇ ਸਿਰ ਵੇਖੋ ਕਰਜ਼ਾ ਕਿੰਨਾ ਚੜ੍ਹ ਗਿਆ। 2.5 ਸਾਲਾਂ 'ਚ ਕੋਈ ਡਿਵੈਲਪਮੈਂਟ ਨਹੀਂ। ਕੇਜਰੀਵਾਲ ਕੀ ਮੇਰੀ ਗਰੰਟੀ, ਗਰੰਟੀ ਤਾਂ ਐ ਦਿੰਦਾ ਸੀ ਕਿ ਜਿਵੇਂ ਪਤਾ ਨਹੀਂ ਇਹਦੀ ਜ਼ਬਾਨ ਦੇ ਬਦਲੇ ਪਤਾ ਨਹੀਂ ਕਿਹਦੇ, ਜੇ ਨਹੀਂ ਦਊਗਾ ਤੇ ਕਿਹੜੇ ਬੈਂਕ ਨੇ ਸਿੱਧੇ ਪੈਸੇ ਖਾਤੇ 'ਚ ਪਾ ਦੇਣੇ। ਅੱਜ ਉਹ ਗਰੰਟੀ ਦੇਣ ਵਾਲਾ ਤਾਂ ਸ਼ਰਾਬ ਘੁਟਾਲੇ 'ਚ ਅੰਦਰ ਹੈ ਤੇ ਉੱਥੇ ਟੀਕਾ ਤੱਕ ਨਹੀਂ ਲਵਾਉਂਦਾ। ਟੀਕਾ ਕਾਹਦਾ ਲਵਾਉਣਾ? ਕਹਿੰਦਾ ਵੀ ਸ਼ੂਗਰ ਵੱਧ ਜਾਂਦੀ ਹੈ। ਮੈਂ ਇਹ ਪਹਿਲਾ ਹੀ ਬੰਦਾ ਵੇਖਿਆ ਜੇਲ੍ਹ 'ਚ ਜਿਹੜਾ ਕਹੇ ਮੈਨੂੰ ਅੰਬ ਖਿਲਾਓ, ਮੈਨੂੰ ਲੱਡੂ ਖਵਾਓ, ਮੇਰੀ ਸ਼ੂਗਰ ਘਟਦੀ ਹੈ, ਫੇਰ ਕਹਿੰਦਾ ਮੈਨੂੰ ਟੀਕਾ ਲਵਾਓ ਇਨਸੂਲਿਨ ਦਾ, ਨਹੀਂ ਤਾਂ ਮੇਰੇ ਤੇ ਮੇਰਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਔਰ ਮੈਂ ਵੇਖ ਰਿਹਾ ਸੀ ਆਮ ਆਦਮੀ ਦੇ ਜਿਹੜੇ ਵਜ਼ੀਰ ਨੇ, ਉਹ ਇਨਸੂਲਿਨ ਦੇ ਟੀਕੇ ਲੈ ਕੇ ਦਿੱਲੀ ਦੀ ਗਲੀਆਂ ਗਲੀਆਂ 'ਚ ਫਿਰਦੇ ਆ। ਮੇਰਾ ਜੀ ਤਾਂ ਕਰਦਾ ਸੀ ਇੱਕ ਅੱਧਾ ਇਹਨਾਂ ਦੀ ਠੋਕ ਦਿਆਂ ਕਿ ਭਰਾ ਉਹਦੀ ਸ਼ੂਗਰ ਤਾਂ ਪਤਾ ਨਹੀਂ ਵਧੂ ਘਟੂ ਨਹੀਂ, ਮਗਰ ਪੰਜਾਬ ਤੇ ਜ਼ਰੂਰ ਬਿਮਾਰੂ ਸੂਬਾ ਬਣਾਤਾ ਜੇ ਇਹਨਾਂ ਦੀ ਹਰਕਤਾਂ ਨੇ। ਜਿਹੜਾ ਕਹਿੰਦਾ ਸੀ ਮੇਰੀ ਗਰੰਟੀ, ਆਪਣਾ ਝਿੰਜਰ ਜੀ, ਤੁਸੀਂ 24,000 ਦੀ ਗੱਲ ਕੀਤੀ ਕਿ 2 ਸਾਲ, 2 ਸਾਲ ਨਹੀਂ ਹੋ ਗਏ ਜੀ, 2 ਸਾਲ 3-4 ਮਹੀਨੇ ਹੋ ਗਏ ਆ। ਇੱਕ ਇੱਕ ਧੀ ਭੈਣ ਦਾ ਜਿਹੜੇ ਗਰੰਟੀ ਲੈਂਦੇ ਸਨ, ਅੱਜ 27-27 ਹਜ਼ਾਰ ਰੁਪਈਆ ਦੇਣ ਵਾਲਾ ਹੋ ਗਿਆ। ਔਰ ਕੱਲਾ ਧੀ ਭੈਣ ਦਾ 27,000 ਨਹੀਂ, 2500 ਪੈਨਸ਼ਨ ਲਾਉਣ ਦੀ ਵੀ ਗੱਲ ਕੀਤੀ ਸੀ। ਪੈਨਸ਼ਨ ਲਾਉਣੀ ਤਾਂ ਕੀ ਸੀ, ਕਈਆਂ ਦੀ ਪੈਨਸ਼ਨ ਹੀ ਕੱਟਤੀ। ਆਟੇ ਦਾਲ ਦੇ ਕਾਰਡ ਜਿਹੜੇ ਬਾਦਲ ਸਾਹਿਬ ਨੇ ਬਣਾਏ ਸੀ, 2 ਸਾਲ ਉਹ ਕਾਰਡ ਨਹੀਂ ਦਿੱਤੇ। ਹੁਣ ਇਲੈਕਸ਼ਨ ਆਈ ਆ ਤੇ ਉਹ ਗੱਲ ਸ਼ੁਰੂ ਕਰਤੀ। ਆਪ ਦੀ ਇਹ ਜ਼ਰਖੇਜ਼ ਧਰਤੀ ਨੂੰ ਕਿਤੇ ਦਿੱਲੀ ਦੀ ਗਰੰਟੀ ਦੀ ਕਾਹਦੀ ਲੋੜ ਪੈ ਗਈ ਸੀ? ਔਰ ਅੱਜ ਹਾਲਾਤ ਵੇਖ ਲਓ ਕਿੰਨੇ ਖਤਰਨਾਕ ਬਣੇ ਨੇ।